ਅੱਜ ਤੁਹਾਨੂੰ ਐਸੀ ਬੇਟੀ ਦੇ ਮਿਲਾਉਂਦੇ ਆ ਜਿੱਥੇ ਪੰਜਾਬ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈਗੀ, ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਹੁਨਰ ਆਪਣਾ ਦਿਖਾਉਂਦਾ ਰਹਿੰਦਾ। ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ, ਜਿਹਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ। ਕਾਗਜ਼ਾਂ ਦੇ ਉੱਤੇ ਉਹਨਾਂ ਨੇ ਕਾਰਡ ਬਣਾਏ ਆ। ਤੁਸੀਂ ਦੇਖ ਸਕਦੇ ਜੀ, ਜਿਹੜੇ ਕਾਰਡ ਆ ਉਹ ਬੇਟੀ ਨੇ ਆਪ ਬਣਾਏ ਆ। ਜਿਹੜੇ ਕਾਰਡ ਆ ਇਹ ਉਹਨਾਂ ਨੇ ਆਪ ਬਣਾਏ, ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ। ਪਰ ਇਹ ਜਿਹੜੇ ਕਾਰਡ ਆ ਬਟਾਲਾ 'ਚ ਨਹੀਂ, ਇਹਨਾਂ ਕੋਲ ਹਿਮਾਚਲ 'ਚੋਂ ਵੀ ਲੋਕ ਕਾਰਡ ਜਿਹੜੇ ਬਣਾਉਣ ਆਉਂਦੇ ਆ। ਆਪਾਂ ਗੱਲ ਵੀ ਕਰਦੇ ਆ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਪਲਕ।
ਬੇਟਾ, ਜਿਹੜੇ ਕਾਰਡ ਆ ਫਿਰ ਕਿਸ ਤਰ੍ਹਾਂ ਬਣਾਏ ਜਾਂਦੇ ਆ?
ਇਹ ਮੈਂ ਅਲੱਗ ਅਲੱਗ ਪੇਪਰ ਲੈ ਕੇ ਅਲੱਗ ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਇਨਿੰਗ ਕਰਦੀ ਹਾਂ। ਹਾਂਜੀ।
ਤੇ ਡਿਜ਼ਾਈਨ ਜਿਹੜਾ ਕਿੱਥੋਂ ਆਉਂਦਾ ਮਨ ਦੇ ਵਿੱਚ?
ਇੱਕ ਵਾਰੀ ਫੋਨ ਤੋਂ ਦੇਖ ਲਈਦਾ, ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ ਬੈਠ ਜਾਂਦਾ ਵਾ ਅਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਹਾਂ।
ਜਿਹੜਾ ਫਿਰ ਮਿਹਨਤ ਤਾਂ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਇੱਥੇ।
ਹਾਂਜੀ।
ਫਿਰ ਇਹ ਜਿਹੜੇ ਡਿਜ਼ਾਈਨ ਆ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਾਈਂਡ ਦੇ ਵਿੱਚ ਹੈਗੇ ਆ?
ਇੱਕ ਵਾਰੀ ਮੋਬਾਇਲ ਤੋਂ ਦੇਖ ਲਈਦੇ ਆ, ਫਿਰ ਆਪਣੇ ਕੋਲੋਂ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਹਾਂ।
ਫਿਰ ਕਿੱਥੋਂ ਕਿੱਥੋਂ ਆਰਡਰ ਆਉਂਦੇ ਬਣਾਉਣ ਲਈ? ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲਿੱਤਾ ਜਾਂਦਾ ਉਹਨਾਂ ਕੋਲ ਕੁਛ?
ਹਾਂਜੀ ਹਾਂਜੀ, ਇਹ ਬਟਾਲੇ ਤੋਂ ਵੀ ਆਉਂਦੇ ਨੇ ਅਤੇ ਬਾਹਰੋਂ ਵੀ ਆਉਂਦੇ ਨੇ, ਜਿਵੇਂ ਕਿ ਹਿਮਾਚਲ ਤੋਂ ਵੀ ਆਉਣ ਲੱਗ ਗਏ ਨੇ ਹੁਣ ਤਾਂ, ਬਟਾਲੇ ਤੋਂ ਵੀ ਆਉਂਦੇ ਨੇ। ਹਾਂਜੀ।
ਦੇਖਿਆ ਜਾਏ ਤਾਂ ਲੋਕੀ ਰੋਜ਼ਗਾਰ ਲੱਭਦੇ ਆ, ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ, ਕਿਉਂਕਿ ਉਹ ਜਿਹੜੀ ਵੇਸਟਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਪੇਸ਼ ਕਰਤਾ।
ਹਾਂਜੀ ਹਾਂਜੀ, ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਹਾਂ।
ਕੀ ਕੀ ਬਣਾ ਲੈਂਦੇ, ਮਾੜਾ ਜਿਹਾ ਦੱਸੋਗੇ?
ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ, ਉਹ ਆਪਾਂ ਪੜ੍ਹ ਕੇ ਅਤੇ ਕਈ ਵਾਰੀ ਵੇਚ ਦਿੰਦੇ ਹਾਂ ਅਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਹਾਂ ਅਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਹਾਂ ਦੀਵਾਰ 'ਤੇ ਸਜਾਉਣ ਲਈ। ਹਾਂਜੀ, ਫੋਟੋ ਫਰੇਮ ਬਣ ਜਾਂਦਾ।
ਹੋਰ ਕਿਹੜੀ ਕਿਹੜੀ ਵੇਸਟਿੰਗ ਚੀਜ਼ ਨੂੰ ਵਰਤਿਆ ਗਿਆ ਤੁਹਾਡੇ ਵੱਲੋਂ?
ਹੋਰ ਜਿਹੜੇ ਆ ਗੱਤੇ ਆਉਂਦੇ ਨੇ, ਉਹਨਾਂ ਨੂੰ ਵੀ ਮੈਂ ਯੂਜ ਕੀਤਾ ਹੋਇਆ ਸੀ ਅਤੇ ਉਹ ਇੱਦਾਂ ਹੀ ਕਈ ਸੁੱਟ ਦਿੰਦੇ ਆ ਅਤੇ ਮੈਂ ਉਹਨਾਂ ਨੂੰ ਫੜ ਕੇ ਅਤੇ ਫੋਟੋ ਫਰੇਮ ਬਣਾ ਕੇ ਦਿੱਤੇ ਹੋਏ ਸੀ ਲੋਕਾਂ ਨੂੰ। ਹਾਂਜੀ।
ਹੋਰ ਵੀ ਕੋਈ ਕਲੋਨੀ 'ਚੋਂ ਆਰਡਰ ਆਉਂਦੇ ਫਿਰ ਕਿਤੇ?
ਹਾਂਜੀ, ਇੱਕ ਕਲੋਨੀ ਹੈਗੀ ਆ ਸਾਡੇ ਲਾਗੇ ਹੀ ਹੈ, ਕਲੋਨੀ ਹੈਗੀ ਸੀ।
ਚਲੋ ਇੰਨਾ ਦੱਸ ਦਿਓ, ਕਲੋਨੀ ਦਾ ਨਾਮ ਨਹੀਂ।
ਹੁਣ ਲੋਕ ਤਾਂ ਆਉਣ ਲੱਗ ਗਏ ਨੇ। ਮੇਰੇ ਲਾਗੇ ਹੀ ਘਰ ਦੇ ਆ, ਚਾਚੀ ਦੀ ਬੇਟੀ, ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ। ਹਾਂਜੀ।
ਬੇਟਾ, ਕਿ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ, ਸਿਰਫ ਇੱਕ ਗ੍ਰੀਟਿੰਗ ਤੱਕ ਹੀ ਜਿਹੜਾ ਰੋਜ਼ਗਾਰ ਚੱਲੀ ਜਾਂਦਾ ਤੁਹਾਡਾ?
ਨਹੀਂ ਨਹੀਂ, ਇੱਕ ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ।
ਫਿਰ ਜਿਹੜੇ ਆ ਸਮਾਨ ਹੈ ਜਿਹੜਾ ਇਹ ਕਾਗਜ਼ ਤੇ ਵੇਸਟਿੰਗ ਕਾਗਜ਼ ਜਿਹੜੇ ਲਾਉਂਦੇ ਆ ਤੁਸੀਂ, ਬਾਕੀ ਸਮਾਨ ਫਿਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ? ਜਿਸ ਤਰ੍ਹਾਂ ਬਹੁਤ ਵਧੀਆ ਜਿਹੜੇ ਡਿਜ਼ਾਈਨ ਬਣਾਉਣੇ ਪੈਂਦੇ, ਆਪ ਹੀ ਬਣਾਉਂਦੇ ਫਿਰ ਸਾਰਾ ਕੁਛ?
ਹਾਂਜੀ, ਆਪ ਹੀ ਖੁਦ ਬਣਾਈ ਦੇ ਆ। ਕੁਝ ਐ ਮੈਂ ਸਕੈਚ ਰੱਖੇ ਹੋਏ ਆ, ਇਹਦੀ ਮਦਦ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੇ ਡਿਜ਼ਾਇਨ। ਵਾਈਟ ਪੇਪਰ ਹੋਵੇ ਅਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਇਨ ਕਰ ਲੈਂਦੀ ਹਾਂ। ਜੇ ਕਲਰਫੁਲ ਸ਼ੀਟ ਹੋਵੇ ਤਾਂ ਫਿਰ ਉਹ ਕਲਰਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਇਨਿੰਗ ਕਰ ਦਿੰਦੀ ਹਾਂ।
ਘਰਦਿਆਂ ਦਾ ਸਹਿਯੋਗ ਵੀ ਫਿਰ ਮਿਲਦਾ ਕਿਸੇ ਨੂੰ? ਜਿਸ ਤਰ੍ਹਾਂ ਬ੍ਰਦਰ ਨੂੰ ਕੋਈ ਕਹਿ ਦਿੰਦਾ, ਪਾਪਾ ਨੂੰ ਕਹਿ ਦਿੰਦੇ ਵੀ ਮੇਰੀ ਮਦਦ ਕਰੋ, ਮੈਂ ਇੱਧਰ ਆਹ ਕੰਮ ਕਰਦੀ, ਤੁਸੀਂ ਦੂਸਰਾ ਕੋਈ ਕਰ ਲਓ, ਇੱਦਾਂ ਹੁੰਦਾ?
ਨਹੀਂ ਨਹੀਂ, ਇੱਦਾਂ ਨਹੀਂ।
ਪਾਪਾ ਨਹੀਂ ਕਰਦੇ?
ਨਾ। ਹੁਣ ਸਾਡੇ ਘਰ 'ਚ ਛੋਟਾ ਬੇਬੀ ਹੈ ਅਤੇ ਹੁਣ ਅੱਗੋਂ ਸਕੂਲ ਪਾਵਾਂਗੇ ਆਪਾਂ ਉਹਨੂੰ ਅਤੇ ਉਹਦੇ ਕੰਮ ਮੈਂ ਹੀ ਕਰਕੇ ਦੇਵਾਂਗੀ। ਸਾਨੂੰ ਬਾਹਰ ਕਿਤੇ ਮਤਲਬ ਕਿ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਅਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ, ਡਰਾਇੰਗ।
ਬੇਟਾ, ਸਿੱਖਣ ਵੀ ਆਉਂਦਾ ਕੋਈ ਇੱਥੇ ਬੱਚਾ ਤੁਹਾਡੇ ਕੋਲ?
ਨਹੀਂ, ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ, ਬਣਵਾ ਕੇ ਜਾਂਦੇ ਨੇ ਸਾਰੇ।
ਕੀ ਬਣਨਾ ਬੇਟਾ ਤੁਸੀਂ? ਕੀ ਬਣਾਉਣਾ ਚਾਹੁੰਦੇ ਇਹਦੇ ਵਿੱਚ, ਕਾਲਜਾਂ ਦੇ ਵਿੱਚ ਤੁਸੀਂ?
ਮੈਂ ਤਾਂ ਬਸ ਇਹੀ ਕਾਰਡ ਵਗੈਰਾ ਰੈਡੀ ਕਰਦੀ ਹੈਗੀ ਹਾਂ, ਪ੍ਰੋਜੈਕਟ ਫਾਈਲ ਵਗੈਰਾ ਆਪਣੀ। ਕਾਲਜ ਤੋਂ ਵੀ ਆਉਂਦੇ ਨੇ ਗਰਲਜ਼, ਉਹਨਾਂ ਦੇ ਬਣਾ ਕੇ ਦੇਈਦੇ ਆ। ਬਾਕੀ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਇੱਕ ਮਨ 'ਚ ਹੁੰਦਾ ਨਾ ਵੀ ਮੈਂ ਆਹ ਕੁਛ ਬਣਾਉਣਾ, ਆਪ ਮੇਰੇ ਮਨ ਦੇ ਵਿੱਚ ਹੈਗਾ ਵੀ ਮੈਂ ਫਲਾਣੀ ਚੀਜ਼ ਬਣਾਉਣੀ ਆ, ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ?
ਉਹ ਮੇਰੇ ਹੁਣ ਮਨ ਦੇ ਵਿੱਚ ਚੱਲਦਾ ਪਿਆ ਕਿ ਜਿਵੇਂ ਸਾਡੀ ਇਹ ਦੀਵਾਰ ਹੈ, ਇਹ ਖਾਲੀ ਹੈ, ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ, ਮਤਲਬ ਜਿਵੇਂ ਅਖਬਾਰ ਦਾ ਕੁਛ ਬਣਾ ਕੇ ਲਗਾਵਾਂ, ਗੱਤੇ ਦਾ। ਉਹਦੇ ਮੈਂ ਇੱਕ ਸੋਚਿਆ ਹੈਗਾ, ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ।
ਦੇਖਿਆ ਤੁਸੀਂ ਬੇਟੀ ਨੂੰ, ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ, ਉਹਨਾਂ ਨੇ ਪੇਂਟ ਨਹੀਂ ਕਰਾਇਆ, ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ। ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ, ਜਿਹੜੇ ਆ ਕਾਰਡ ਬਣਾਉਂਦੇ ਪਏ ਆ, ਇਹ ਪੰਜਾਬ 'ਚ ਨਹੀਂ, ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਆਉਂਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।